ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਹਥਿਆਰਾਂ ਨੂੰ ਨੱਥ ਪਾਉਣ ਦੇ ਲਈ ਇੱਕ ਵੱਡਾ ਫੈਸਲਾ ਲਿਆ ਗਿਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਵੀ ਐਕਸ਼ਨ ਮੋਡ ਤੇ ਨਜ਼ਰ ਆ ਰਹੀ ਹੈ। ਗੱਲ ਪਟਿਆਲਾ ਸ਼ਹਿਰ ਦੀ ਕਰੀਏ ਤਾਂ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ 2 ਦਿਨ ਪਹਿਲਾਂ ਲਾਇਸੈਂਸੀ ਹਥਿਆਰ ਰੱਖਣ ਵਾਲੇ 200 ਤੋਂ ਵੱਧ ਲੋਕਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਅਤੇ ਉਸ ਤੋਂ ਬਾਅਦ ਅੱਜ ਪਟਿਆਲਾ ਪੁਲਿਸ ਦੇ ਵੱਲੋਂ ਸੋਸ਼ਲ ਮੀਡੀਆ ਤੇ ਹਥਿਆਰਾਂ ਸਮੇਤ ਪੋਸਟਾਂ ਪਾਉਣ ਵਾਲੇ ਤਕਰੀਬਨ 5 ਵਿਅਕਤੀਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ।
ਸਰ, ਦੱਸੋ ਜੀ ਅੱਜ ਪ੍ਰੈਸ ਕਾਨਫਰੰਸ ਬਾਰੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਸਪੈਸ਼ਲ ਡਰਾਈਵ ਪੂਰੇ ਸੂਬੇ 'ਚ ਚਲਾਈ ਜਾ ਰਹੀ ਹੈ, ਜਿਹਦੇ ਤਹਿਤ ਸੋਸ਼ਲ ਮੀਡੀਆ ਤੇ, ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੈਪਨਸ ਨੂੰ ਬ੍ਰਾਂਡਿਸ਼ ਕਰਨਾ, ਵੈਪਨਸ ਦਾ ਡਿਸਪਲੇ ਕਰਨਾ ਤੇ ਇੱਕ ਭੜਕਾਊ ਮਾਹੌਲ ਕ੍ਰੀਏਟ ਕਰਨ ਦੇ ਖਿਲਾਫ ਅਸੀਂ ਇਹ ਸਪੈਸ਼ਲ ਡਰਾਈਵ ਚਲਾਈ ਹੈ। ਪਟਿਆਲਾ ਪੁਲਿਸ ਨੇ ਇਸ ਡਰਾਈਵ ਦੇ ਤਹਿਤ ਪਿਛਲੇ 2 ਦਿਨਾਂ 'ਚ 5 ਐਫਆਈਆਰਾਂ ਦਰਜ ਕੀਤੀਆਂ ਨੇ under the relevant sections of law. And ਮੈਂ ਸਾਰੇ ਸਿਟੀਜ਼ਨਸ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਕਿਸੇ ਵੀ ਪ੍ਰਕਾਰ ਦੇ ਵੈਪਨ ਨਾਲ, ਲਾਇਸੈਂਸਡ ਵੈਪਨ ਨਾਲ, ਅਨਲਾਇਸੈਂਸਡ ਵੈਪਨ ਨਾਲ, ਕਿਸੇ ਰਿਸ਼ਤੇਦਾਰ ਦੇ ਵੈਪਨ ਨਾਲ, ਕਿਸੇ ਫਰੈਂਡ ਦੇ ਵੈਪਨ ਨਾਲ ਕੋਈ ਵੀ ਫੋਟੋ, ਆਡੀਓ, ਵੀਡੀਓ ਕਿਸੇ ਤਰੀਕੇ ਦੀ ਵੀ ਸੋਸ਼ਲ ਮੀਡੀਆ ਤੇ ਨਾ ਡਿਸਪਲੇ ਕੀਤੀ ਜਾਵੇ, because Patiala Police from now onwards ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਖਤਿਆਰ ਕਰੂਗੀ against the display of weapons on social media. ਇਸ ਦੇ ਮੁਤੱਲਕ ਅਸੀਂ ਇੱਕ ਅਨਲਾਇਸੈਂਸਡ 32 ਬੋਰ ਦਾ ਰਿਵਾਲਵਰ ਵੀ ਰਿਕਵਰ ਕੀਤਾ ਆ, ਇੱਕ 12 ਬੋਰ ਦੀ ਗਨ ਹੈਗੀ ਆ ਤੇ ਅਸੀਂ ਲਗਾਤਾਰ ਸਾਈਬਰ ਪੈਟਰੋਲਿੰਗ ਕਰ ਰਹੇ ਹਾਂ। ਸਾਈਬਰ ਪੈਟਰੋਲਿੰਗ ਦਾ ਮਤਲਬ ਇਹ ਆ ਕਿ ਸਾਡੀ ਸੋਸ਼ਲ ਮੀਡੀਆ ਮੋਨੀਟਰਿੰਗ ਦੀ ਜਿਹੜੀ ਟੀਮਾਂ ਨੇ, ਉਹ ਲਗਾਤਾਰ Facebook, Instagram, Twitter ਤੇ ਲਗਾਤਾਰ ਪੈਟਰੋਲਿੰਗ ਕਰ ਰਹੀਆਂ ਨੇ ਆਨਲਾਈਨ ਕਿ ਕਿਹੜੇ ਬੰਦੇ ਇਸ ਤਰੀਕੇ ਦੇ ਵੈਪਨਸ ਨਾਲ ਇਸ ਤਰੀਕੇ ਦੇ ਵੀਡੀਓ ਜਾਂ ਫੋਟੋਸ ਪਾ ਰਹੇ ਆ, ਤੇ we will maintain a zero tolerance policy on this.
Sir, ਕੋਈ ਇਹ ਥ੍ਰੈਟ ਵੀ ਦਿੱਤੇ ਜੀ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਪਾ ਰਹੇ ਨੇ? ਇਹ ਪ੍ਰੈਸ ਨੋਟ 'ਚ ਲਿਖਿਆ ਗਿਆ ਵੀ ਥ੍ਰੈਟਿੰਗ ਵੀ ਜਿਹੜੀ ਕੀਤੀ ਜਾ ਰਹੀ ਸੀ ਜਿਨ੍ਹਾਂ ਨੇ।
ਦੇਖੋ, ਜਿਹੜਾ ਵੀ ਬੰਦਾ ਇਸ ਤਰੀਕੇ ਦੇ ਵੀਡੀਓ ਹਥਿਆਰਾਂ ਨਾਲ ਪਾਉਂਦਾ ਆ, ਉਹ ਆਬਵੀਅਸਲੀ ਭੜਕਾਊ ਗਾਣੇ ਜਿਹੜੇ ਹੁੰਦੇ ਆ ਅੱਜ ਕੱਲ੍ਹ, ਜਿਹੜੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਆ, ਉਹਨਾਂ ਗਾਣਿਆਂ ਨੂੰ ਬੈਕਗਰਾਉਂਡ ਬਣਾ ਲੈਂਦਾ ਆ ਤੇ ਆਪਣੀ ਜਿਹੜੀ ਇੱਕ ਗੁੰਡਾਗਰਦੀ, ਜਿਵੇਂ ਇੱਕ ਤੇ ਫਿਜ਼ੀਕਲ ਗੁੰਡਾਗਰਦੀ ਹੋ ਗਈ, ਇੱਕ ਆਨਲਾਈਨ ਗੁੰਡਾਗਰਦੀ ਹੋ ਗਈ, ਉਹ ਕਰਦੇ ਆ। ਅਸੀਂ we will not tolerate this and we will maintain a zero tolerance policy according to the directions of worthy DGP Punjab.
Sir, ਹਥਿਆਰਾਂ ਵਾਲੇ ਡੀਲਰਾਂ ਤੋਂ ਕੋਈ ਚੱਲ ਰਹੀ ਹੈ ਜੀ ਪੁਲਿਸ ਦੀ ਕੋਈ, ਜਿਹੜੇ ਲਾਇਸੈਂਸੀ ਹੋ ਗਿਆ ਜੋ?
ਦੇਖੋ, again coming to the point ਕਿ ਮਾਨਯੋਗ ਡੀਜੀ ਪੰਜਾਬ ਨੇ ਦੁਬਾਰੇ ਸਾਨੂੰ ਇਹ ਹਦਾਇਤਾਂ ਦਿੱਤੀਆਂ ਨੇ ਕਿ ਕੱਲਾ ਕੱਲਾ ਗਨ ਹਾਊਸ ਚੈੱਕ ਹੋਊਗਾ। We are on the job. ਜਿਹੜੇ 25-26 ਗਨ ਹਾਊਸ ਜ਼ਿਲ੍ਹਾ ਪਟਿਆਲਾ 'ਚ ਪੈਂਦੇ ਆ, ਉਹ ਇੱਕ ਇੱਕ ਗਜ਼ਟਿਡ ਅਫਸਰ ਨੂੰ ਵੰਡ ਕੇ ਅਸੀਂ ਉਹਦੀ ਪ੍ਰੋਪਰ ਚੈਕਿੰਗ ਕਰਾ ਰਹੇ ਹਾਂ।
And we will not only focus on the arms. ਅਸੀਂ ਇਕੱਲਾ ਅਸਲਾ ਨਹੀਂ ਗਨ ਹਾਊਸਾਂ 'ਚ ਚੈੱਕ ਕਰਾਉਣਾ, ਸਪੈਸ਼ਲੀ ਜਿਹੜਾ ਐਮੂਨੀਸ਼ਨ ਆ, ਜਿਹੜੇ ਰੌਂਦ ਹੁੰਦੇ ਆ, ਉਹ ਵੀ ਅਸੀਂ ਕੱਲਾ ਕੱਲਾ ਰੌਂਦ ਦਾ ਸਟਾਕ ਉਹਨਾਂ ਤੋਂ ਲਵਾਂਗੇ।
ਸਰ, ਜਿਨ੍ਹਾਂ ਤੇ ਹੁਣ ਕਾਰਵਾਈ ਹੋਈ ਹੈ, ਉਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਦੇ ਵਿੱਚ ਕੋਈ?
ਇਹ it is a matter of investigation. ਅਸੀਂ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਵੇਖ ਰਹੇ ਹਾਂ।
ਲਾਇਸੈਂਸ ਉਹ ਰੱਦ ਵੀ ਕੀਤਾ ਜਾਊਗਾ ਜਿਹੜਾ ਸੋਸ਼ਲ ਮੀਡੀਆ ਫੋਟੋ ਵਿਖਾਊਗਾ, ਲਾਇਸੈਂਸ ਹੋਵੇ ਤਾਂ ਉਹਨਾਂ ਦਾ ਕੋਈ ਐਕਸ਼ਨ ਉਹਨਾਂ ਦੇ ਵੀ ਲਿੱਤਾ ਜਾ ਰਿਹਾ ਕਿ ਉਹਨਾਂ ਦਾ ਲਾਇਸੈਂਸ ਜਿਹੜਾ ਹੈਗਾ ਰੱਦ ਕੀਤਾ ਜਾਊਗਾ ਜਾਂ ਕਿਵੇਂ?
ਦੇਖੋ, ਲਾਇਸੈਂਸਡ ਹੋਵੇ, ਅਨਲਾਇਸੈਂਸਡ ਹੋਵੇ, ਕੱਟਾ ਹੋਵੇ, ਪਿਸਤੌਲ, we will not only focus on the arms. ਅਸੀਂ ਇਕੱਲਾ ਅਸਲਾ ਨਹੀਂ ਗਨ ਹਾਊਸਾਂ 'ਚ ਚੈੱਕ ਕਰਾਉਣਾ, ਸਪੈਸ਼ਲੀ ਜਿਹੜਾ ਐਮੂਨੀਸ਼ਨ ਆ, ਜਿਹੜੇ ਰੌਂਦ ਹੁੰਦੇ ਆ, ਉਹ ਵੀ ਅਸੀਂ ਕੱਲਾ ਕੱਲਾ ਰੌਂਦ ਦਾ ਸਟਾਕ ਉਹਨਾਂ ਤੋਂ ਲਵਾਂਗੇ।
ਸਰ, ਜਿਨ੍ਹਾਂ ਤੇ ਹੁਣ ਕਾਰਵਾਈ ਹੋਈ ਹੈ, ਉਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਦੇ ਵਿੱਚ ਕੋਈ?
ਇਹ it is a matter of investigation. ਅਸੀਂ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਵੇਖ ਰਹੇ ਹਾਂ।
ਲਾਇਸੈਂਸ ਉਹ ਰੱਦ ਵੀ ਕੀਤਾ ਜਾਊਗਾ ਜਿਹੜਾ ਸੋਸ਼ਲ ਮੀਡੀਆ ਫੋਟੋ ਵਿਖਾਊਗਾ, ਲਾਇਸੈਂਸ ਹੋਵੇ ਤਾਂ ਉਹਨਾਂ ਦਾ ਕੋਈ ਐਕਸ਼ਨ ਉਹਨਾਂ ਦੇ ਵੀ ਲਿੱਤਾ ਜਾ ਰਿਹਾ ਕਿ ਉਹਨਾਂ ਦਾ ਲਾਇਸੈਂਸ ਜਿਹੜਾ ਹੈਗਾ ਰੱਦ ਕੀਤਾ ਜਾਊਗਾ ਜਾਂ ਕਿਵੇਂ?
ਦੇਖੋ, ਲਾਇਸੈਂਸਡ ਹੋਵੇ, ਅਨਲਾਇਸੈਂਸਡ ਹੋਵੇ, ਕੱਟਾ ਹੋਵੇ, ਪਿਸਤੌਲ ਹੋਵੇ, ਰਿਵਾਲਵਰ ਹੋਵੇ, ਕਿਸੇ ਵੀ ਪ੍ਰਕਾਰ ਦਾ ਡਿਸਪਲੇ ਅਸੀਂ ਸੋਸ਼ਲ ਮੀਡੀਆ ਤੇ ਨਹੀਂ ਟੋਲਰੇਟ ਕਰਾਂਗੇ, ਕਿਉਂਕਿ ਇਹ ਗੁੰਡਾਗਰਦੀ ਅਸੀਂ ਆਨਲਾਈਨ ਨਹੀਂ ਹੋਣ ਦੇਣੀ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਜਾ ਚੁੱਕੇ?
ਪੰਜ ਮੁਕੱਦਮੇ ਦਰਜ ਆ ਜੀ, ਪੰਜ ਬੰਦੇ ਅਸੀਂ ਇਹਦੇ ਚ ਰਾਉਂਡ ਅਪ ਕੀਤੇ ਆ ਤੇ ਫਰਦਰ ਇਨਵੈਸਟੀਗੇਸ਼ਨ is on.
ਸਵਾਲ ਉਹਨਾਂ ਦੇ ਸੀ ਵੀ ਜਿੰਨਾ ਜਿਹੜੇ ਲਾਇਸੈਂਸੀ ਡਿਸਪਲੇ ਕਰਦੇ ਨੇ, ਉਹ ਲਾਇਸੈਂਸ ਰੱਦ ਹੋਏਗਾ?
ਅਸੀਂ we will write to the Deputy Commissioner ਕਿ ਉਹਨਾਂ ਦਾ ਲਾਇਸੈਂਸ ਰੱਦ ਕੀਤਾ ਜਾਵੇ।
ਸਰ, ਕੀ ਸਜ਼ਾ ਦਾ ਕੀ ਪ੍ਰਵਧਾਨ ਹੁੰਦਾ ਸਰ ਸੋਸ਼ਲ ਮੀਡੀਆ ਤੇ? ਹੁਣ ਤੁਸੀਂ ਨਵਾਂ ਇੱਕ ਜਿਹੜਾ ਕਰ ਰਹੇ, ਇਹ 'ਚ ਕਿੰਨਾ ਕੁ ਸਰ ਜਿਹੜਾ ਹੈਗਾ ਸਜ਼ਾ ਮਿਲ ਸਕਦੀ ਹੈ ਜਿਹੜੇ ਸੋਸ਼ਲ ਮੀਡੀਆ ਤੇ ਪਾ ਰਹੇ ਆ ਜੀ?
ਦੇਖੋ, ਇਹ ਸਾਰੀ ਲੈਗੈਲਿਟੀਜ਼ ਅਸੀਂ ਡਿਸਕਸ ਕਰ ਰਹੇ ਹਾਂ। It is a special drive ਤੇ we will check out the legalities and ਜੋ ਵੀ ਲਾਅ ਮੁਤਾਬਿਕ ਜਿੰਨਾ ਵੀ ਸਜ਼ਾ ਦਾ ਪ੍ਰਾਵਧਾਨ ਹੁੰਦਾ ਹੈ, ਅਸੀਂ ਉਹਨੂੰ ਇਨਸ਼ੋਰ ਕਰਾਵਾਂਗੇ।
ਇੱਕ ਸਰ, ਪਟਿਆਲਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਬਹੁਤ ਕਲਾਕਾਰ ਨੇ। ਤੁਸੀਂ ਕਿਹਾ ਜਿਵੇਂ ਕਲਾਕਾਰਾਂ ਨੂੰ ਦੇਖ ਕੇ ਲੋਕ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਜਿਹੜੀ ਹੈ ਫੋਟੋ ਵਗੈਰਾ, ਵੀਡੀਓ ਵਗੈਰਾ ਪਾਉਂਦੇ ਨੇ।
ਦੇਖੋ, ਕਾਨੂੰਨ ਸਾਰਿਆਂ ਲਈ ਬਰਾਬਰ ਆ।
ਉਹਨਾਂ ਨੂੰ ਕਲਾਕਾਰਾਂ ਨੂੰ ਬੁਲਾਇਆ
ਕਾਨੂੰਨ ਕਿਸੇ 'ਚ ਡਿਫਰੈਂਸ਼ੀਏਟ ਨਹੀਂ ਕਰਦਾ ਕਿ ਉਹ ਕਲਾਕਾਰ ਹੈਗਾ ਕਿ ਉਹ ਆਮ ਨਾਗਰਿਕ ਹੈਗਾ। ਜੇਕਰ ਕੋਈ ਪਟਿਆਲੇ ਜ਼ਿਲ੍ਹੇ ਦਾ ਵਸਨੀਕ ਕਲਾਕਾਰ ਵੀ ਸੋਸ਼ਲ ਮੀਡੀਆ ਤੇ ਅਸਲੇ ਆਪਣੇ ਡਿਸਪਲੇ ਕਰੂਗਾ ਤੇ we will take stern action ਜੀ।
ਈਵਨ ਜਿਹੜੇ ਸੌਂਗਸ ਬਣਦੇ ਨੇ ਉਹਨਾਂ ਦੇ ਵੀ ਐਕਸ਼ਨ ਲਿਆ ਜਾਏਗਾ ਜੀ, ਸੌਂਗਸ ਦੇ ਹਥਿਆਰ?
We are checking the legalities ਜੀ। ਅਸੀਂ ਜੇ ਗਨ ਕਲਚਰ ਪ੍ਰਮੋਟ ਕਰਨ ਵਾਲੇ ਸੌਂਗਸ ਤੇ ਵੀ ਅਸੀਂ we are working on the concept ਜੀ।
ਸਰ, ਇੱਕ ਜਿਹੜੇ ਆਰਮ ਸੇਲਰ ਹੁੰਦੇ ਆ, ਉਹਨਾਂ ਕੋਲ ਇੱਕ ਆਰਟੀਫੀਸ਼ੀਅਲ ਵੀ ਪਿਸਟਲ ਹੁੰਦੀ ਹੈ। ਜੇ ਕੱਲ੍ਹ ਨੂੰ ਕੋਈ ਉਸ ਪਿਸਟਲ ਨਾਲ ਕੋਈ ਫੋਟੋ ਪਾਉਂਦਾ, ਉਹਦੇ ਤੇ ਵੀ ਸੇਮ ਐਕਸ਼ਨ ਹੈ?
ਦੇਖੋ, ਆਰਟੀਫੀਸ਼ੀਅਲ ਜਾਂ ਟੌਏ ਪਿਸਟਲ ਨਾਲ ਕੋਈ ਪਾਊਗਾ ਤੇ ਉਹ ਅਸੀਂ ਆਪਣੀ ਲੀਗਲ ਟੀਮ ਨਾਲ ਸਲਾਹ ਕਰਾਂਗੇ। ਵੈਸੇ ਤੇ ਮੇਰੀ ਸਾਰੇ ਸਿਟੀਜ਼ਨਸ ਨੂੰ ਅਪੀਲ ਆ ਕਿ ਆਰਟੀਫੀਸ਼ੀਅਲ ਜਾਂ ਟੌਏ ਪਿਸਟਲ ਨੂੰ ਵੀ ਡਿਸਪਲੇ ਨਾ ਕੀਤਾ ਜਾਵੇ, ਕਿਉਂਕਿ ਭੜਕਾਊ ਗਾਣੇ ਲਾ ਕੇ ਸੋਸ਼ਲ ਮੀਡੀਆ ਤੇ ਮਾਹੌਲ ਖਰਾਬ ਕਰਨ ਦੀ ਬਿਲਕੁਲ ਗੁੰਜਾਇਸ਼ ਨਹੀਂ ਹੈਗੀ। But still we will work out the legalities ਕਿ ਉਹਦੇ 'ਚ ਜੋ ਵੀ ਲਾਅ ਮੁਤਾਬਿਕ ਕਾਰਵਾਈ ਬਣਦੀ ਹੈ, ਵੀਲ ਐਨਸ਼ੋਰ that ਜੀ।
ਕਿਉਂਕਿ ਸਰ, ਇਹ ਜਿਹੜੇ ਟੌਏ ਪਿਸਟਲਸ ਨੇ ਜਿਹੜੇ ਦੀਵਾਲੀ ਦੇ ਉੱਤੇ ਆਮ ਜਿਹੜਾ ਪੋਲੋ ਗਰਾਊਂਡ ਦੇ ਵਿੱਚ ਵੀ ਮਿਲੇ ਔਰ ਅਚਾਰ ਬਾਜ਼ਾਰ ਦੀਆਂ ਜਿਹੜੀ ਦੁਕਾਨਾਂ ਨੇ, ਉੱਥੇ ਆਮ ਤੌਰ ਤੇ ਜਿਹੜੀ ਆ ਉਹ ਗਨਸ ਨੇ ਜਿਹਦੇ ਵਿੱਚ
We'll check out with our legal team ਜੀ। ਹੋਰ any other question?
ਇਹ ਲਿੰਕ ਜਿਹੜਾ ਤੁਹਾਨੂੰ
ਅੱਛਾ, ਇਸ ਤੋਂ ਇਲਾਵਾ ਮੈਂ ਆਪਣੇ ਸਾਰੇ ਮੀਡੀਆ ਦੇ ਭਰਾਵਾਂ ਦੇ ਰਾਹੀਂ ਮੈਂ ਸਿਟੀਜ਼ਨਸ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਪਟਿਆਲਾ ਪੁਲਿਸ ਨੇ ਲਗਾਤਾਰ ਇੱਕ ਜਿਹੜੀ ਡੈਡੀਕੇਟਿਡ ਮੁਹਿੰਮ ਅਗੇਂਸਟ ਐਨਡੀਪੀਐਸ ਸਮਗਲਰਸ ਚਲਾਈ ਹੋਈ ਆ, ਉਸ 'ਚ ਸਾਨੂੰ ਕਾਫੀ ਕਾਮਯਾਬੀ ਮਿਲੀ ਹੈ। ਪਿਛਲੇ ਕੁਝ ਦਿਨਾਂ 'ਚ ਹੀ ਅਸੀਂ ਤਿੰਨ ਕਮਰਸ਼ੀਅਲ ਕੁਆਂਟੀਟੀ ਦੇ ਜਿਹੜੇ ਆ ਮੁਕੱਦਮੇ ਦਰਜ ਕੀਤੇ ਆ। ਇੱਕ 'ਚ 25,000 ਇੰਟੌਕਸੀਕੈਂਟ ਟੈਬਲੇਟ ਸੀਗੀਆਂ, ਇੱਕ 'ਚ 11,000 ਟੈਬਲੇਟ ਸੀਗੀਆਂ, ਇੱਕ 'ਚ ਗਾਂਜਾ ਸੀਗਾ। ਤੇ ਵੀ ਆਰ ਕੰਟੀਨਿਊਅਸਲੀ ਫੋਕਸਿੰਗ, ਮਾਨਯੋਗ ਡੀਜੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਵੀ ਆਰ ਕੰਟੀਨਿਊਅਸਲੀ ਫੋਕਸਿੰਗ ਕਿ ਪਟਿਆਲਾ ਨੂੰ ਨਸ਼ਾ ਮੁਕਤ ਬਣਾਇਆ ਜਾਵੇ। ਤੇ ਮੈਂ ਸਿਟੀਜ਼ਨਸ ਨੂੰ ਅਪੀਲ ਕਰਦਾ ਹਾਂ ਕਿ ਇਸ 'ਚ ਪਟਿਆਲਾ ਪੁਲਿਸ ਨੂੰ ਪੂਰੀ ਤਰੀਕੇ ਨਾਲ ਕੋਆਪਰੇਟ ਕਰਨ ਐਂਡ ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈ, ਸਾਡੇ ਨਾਲ ਸਾਂਝੀ ਕੀਤੀ ਜਾਵੇ। Thank you. Dedicated ਮੁਹਿੰਮ ਅਗੇਂਸਟ ਐਨਡੀਪੀਐਸ ਸਮਗਲਰਸ ਚਲਾਈ ਹੋਈ ਆ, ਉਸ 'ਚ ਸਾਨੂੰ ਕਾਫੀ ਕਾਮਯਾਬੀ ਮਿਲੀ ਹੈ। ਪਿਛਲੇ ਕੁਝ ਦਿਨਾਂ 'ਚ ਹੀ ਅਸੀਂ ਤਿੰਨ ਕਮਰਸ਼ੀਅਲ ਕੁਆਂਟੀਟੀ ਦੇ ਜਿਹੜੇ ਆ ਮੁਕੱਦਮੇ ਦਰਜ ਕੀਤੇ ਆ। ਇੱਕ 'ਚ 25,000 ਇੰਟੌਕਸੀਕੈਂਟ ਟੈਬਲੇਟ ਸੀਗੀਆਂ, ਇੱਕ 'ਚ 11,000 ਟੈਬਲੇਟ ਸੀਗੀਆਂ, ਇੱਕ 'ਚ ਗਾਂਜਾ ਸੀਗਾ। ਤੇ ਵੀ ਆਰ ਕੰਟੀਨਿਊਅਸਲੀ ਫੋਕਸਿੰਗ, ਮਾਨਯੋਗ ਡੀਜੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਵੀ ਆਰ ਕੰਟੀਨਿਊਅਸਲੀ ਫੋਕਸਿੰਗ ਕਿ ਪਟਿਆਲਾ ਨੂੰ ਨਸ਼ਾ ਮੁਕਤ ਬਣਾਇਆ ਜਾਵੇ। ਤੇ ਮੈਂ ਸਿਟੀਜ਼ਨਸ ਨੂੰ ਅਪੀਲ ਕਰਦਾ ਹਾਂ ਕਿ ਇਸ 'ਚ ਪਟਿਆਲਾ ਪੁਲਿਸ ਨੂੰ ਪੂਰੀ ਤਰੀਕੇ ਨਾਲ ਕੋਆਪਰੇਟ ਕਰਨ ਐਂਡ ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈ, ਸਾਡੇ ਨਾਲ ਸਾਂਝੀ ਕੀਤੀ ਜਾਵੇ। Thank you.
ਜੇ ਕੱਲ੍ਹ ਨੂੰ ਕੋਈ ਉਸ ਪਿਸਟਲ ਨਾਲ ਕੋਈ ਫੋਟੋ ਪਾਉਂਦਾ, ਉਹਦੇ ਤੇ ਵੀ ਸੇਮ ਐਕਸ਼ਨ ਹੈ?
ਦੇਖੋ, ਆਰਟੀਫੀਸ਼ੀਅਲ ਜਾਂ ਟੋਏ ਪਿਸਟਲ ਨਾਲ ਕੋਈ ਪਾਊਗਾ ਤੇ ਉਹ ਅਸੀਂ ਆਪਣੀ ਲੀਗਲ ਟੀਮ ਨਾਲ ਸਲਾਹ ਕਰਾਂਗੇ। ਵੈਸੇ ਤੇ ਮੇਰੀ ਸਾਰੇ ਸਿਟੀਜ਼ਨਸ ਨੂੰ ਅਪੀਲ ਆ ਕਿ ਆਰਟੀਫੀਸ਼ੀਅਲ ਜਾਂ ਟੋਏ ਪਿਸਟਲ ਨੂੰ ਵੀ ਡਿਸਪਲੇ ਨਾ ਕੀਤਾ ਜਾਵੇ, ਕਿਉਂਕਿ ਭੜਕਾਊ ਗਾਣੇ ਸੋਸ਼ਲ ਮੀਡੀਆ ਤੇ ਮਾਹੌਲ ਖਰਾਬ ਕਰਨ ਦੀ ਬਿਲਕੁਲ ਗੁੰਜਾਇਸ਼ ਨਹੀਂ ਹੈਗੀ। But still we'll work out the legalities ਕਿ ਉਹਦੇ 'ਚ ਜੋ ਵੀ ਲਾਅ ਮੁਤਾਬਿਕ ਕਾਰਵਾਈ ਬਣਦੀ ਹੈ, ਵੀਲ ਐਨਸ਼ੋਰ that ਜੀ।
ਕਿਉਂਕਿ ਸਰ, ਇਹ ਜਿਹੜੇ ਟੋਏ ਪਿਸਟਲਸ ਨੇ, ਜਿਹੜੇ ਦੀਵਾਲੀ ਦੇ ਉੱਤੇ ਆਮ ਜਿਹੜਾ ਪੋਲੋ ਗਰਾਊਂਡ ਦੇ ਵਿੱਚ ਵੀ ਮਿਲੇ, ਔਰ ਚਾਰ ਬਾਜ਼ਾਰ ਦੇ ਜਿਹੜੀ ਦੁਕਾਨਾਂ ਨੇ, ਉੱਥੇ ਆਮ ਤੌਰ ਤੇ ਜਿਹੜੀ ਆ ਉਹ ਗਨਸ ਨੇ ਜਿਹਦੇ ਵਿੱਚ
We'll check out with our legal team ਜੀ। ਹੋਰ ਐਨੀ ਅਦਰ ਕੁਐਸਚਨ?
Live Tej Channel ਦੇ ਲਈ ਪਟਿਆਲਾ ਤੋਂ ਬਿੰਦਰ ਬਾਤਿਸ਼ ਦੀ ਵਿਸ਼ੇਸ਼ ਰਿਪੋਰਟ।